ਅੰਮ੍ਰਿਤਸਰ ਦੇ ਪ੍ਰਸਿੱਧ ਸ਼ਿਵਾਲਾ ਬਾਗ ਭਾਈਆਂ ਮੰਦਿਰ ਵਿਖੇ ਸ਼੍ਰੀ ਕ੍ਰਿਸ਼ਨ ਜਨਮ ਅਸ਼ਟਮੀ ਦਾ ਤਿਉਹਾਰ ਬੜੀ ਸ਼ਰਧਾ ਅਤੇ ਉਤਸ਼ਾਹ ਨਾਲ ਮਨਾਇਆ ਗਿਆ। ਇਸ ਮੌਕੇ ਮੰਦਿਰ ਪਰਿਸਰ ਵਿੱਚ ਇੱਕ ਵਿਸ਼ੇਸ਼ ਜਾਗਰਣ ਦਾ ਆਯੋਜਨ ਕੀਤਾ ਗਿਆ, ਜਿੱਥੇ ਮੰਤਰਾਂ ਦੇ ਜਾਪ ਦੌਰਾਨ ਪਵਿੱਤਰ ਜੋਤ ਜਗਾਈ ਗਈ। ਭਜਨ ਸੰਧਿਆ ਦੌਰਾਨ ਪ੍ਰਸਿੱਧ ਭਜਨ ਗਾਇਕਾਂ ਨੇ ਭੋਲੇ ਬਾਬਾ ਅਤੇ ਸ਼੍ਰੀ ਰਾਧਾ ਕ੍ਰਿਸ਼ਨ ਦੇ ਭਜਨਾਂ ਦੀ ਸੁਰੀਲੀ ਪੇਸ਼ਕਾਰੀ ਕੀਤੀ। ਧਾਰਮਿਕ ਸਮਾਗਮ ਵਿੱਚ ਮੰਦਿਰ ਕਮੇਟੀ ਦੇ ਮੁਖੀ ਜਤਿੰਦਰ ਅਰੋੜਾ, ਉਪ ਪ੍ਰਧਾਨ ਸੁਰੇਸ਼ ਮਹਾਜਨ, ਨਿਰਦੇਸ਼ਕ ਅਸ਼ਵਨੀ ਸ਼ਰਮਾ, ਖਜ਼ਾਨਚੀ ਜਗਦੀਸ਼ ਤਲਵਾਰ, ਰਾਮਪਾਲ ਚਤਰਥ, ਪੀਆਰਓ ਵਿਜੇ ਰੌਲੀ, ਅਸ਼ੋਕ ਸ਼ਰਮਾ, ਪ੍ਰਮੋਦ ਸ਼ਰਮਾ, ਬਲਦੇਵ ਰਾਜ ਬੱਗਾ, ਵਿਵੇਕ ਖੰਨਾ, ਵਿਨੋਦ ਸੇਠ, ਡਾਕਟਰ ਸੁਰੇਸ਼ ਸੂਦ, ਨਵਲ ਕਿਸ਼ੋਰ, ਮਨੀਸ਼ ਹਾਂਡਾ ਸਮੇਤ ਵੱਡੀ ਗਿਣਤੀ ਵਿੱਚ ਸ਼ਰਧਾਲੂ ਮੌਜੂਦ ਸਨ। ਜਨਮ ਅਸ਼ਟਮੀ ਵਾਲੇ ਦਿਨ ਦੇਰ ਰਾਤ ਤੱਕ ਮੰਦਿਰ ਵਿੱਚ ਸ਼ਰਧਾਲੂਆਂ ਦੀ ਭੀੜ ਲੱਗੀ ਰਹੀ ਅਤੇ ਮਾਹੌਲ ਰਾਧਾ ਕ੍ਰਿਸ਼ਨ ਦੇ ਭਜਨਾਂ ਨਾਲ ਗੂੰਜਦਾ ਰਿਹਾ।
ਓਏ ਭਗਤਾਂ ਦੇ ਮਨ ਵਿੱਚ ਰਵੇ ਵਸਦੀ। ਓਏ ਸਾਰਿਆਂ ਨੂੰ, ਓਏ ਸਾਰਿਆਂ ਨੂੰ, ਓਏ ਸਾਰਿਆਂ ਨੂੰ ਦਰਸ਼ ਦਿਖਾਉਣ ਆ ਗਿਆ। ਓਏ ਦੇਖੋ ਬੰਸੀ ਵਾਲਾ ਸਾਡੇ ਘਰ ਆ ਗਿਆ।